ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਸਭ ਤੋਂ ਪਹਿਲਾਂ ਮੇਰੀਆਂ ਭੈਣਾਂ ਨੇ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਆਪਣੀ ਜਿਹੜੀ ਸ਼ਾਪ ਦਾ ਐਡਰੈਸ ਹੈ ਜੀ, ਜਦੋਂ ਆਪਾਂ ਬੁਢਲਾਡਾ ਤੋਂ ਬੋਹਾ ਵੱਲ ਨੂੰ ਜਾਂਦੇ ਹਾਂ ਜੀ, ਰਸਤੇ ਦੇ ਵਿੱਚ ਓਵਰ ਬ੍ਰਿਜ ਆਉਂਦਾ ਹੈ। ਪੁਲ ਜਿਹੜਾ ਓਵਰ ਬ੍ਰਿਜ ਹੈ ਜੀ, ਪੁਲ ਹੈ, ਕ੍ਰਾਸ ਕਰਨ ਤੋਂ ਬਾਅਦ, ਬਿਲਕੁਲ ਨੀਚੇ ਕ੍ਰਾਸ ਕਰਨ ਤੋਂ ਬਾਅਦ ਜਦੋਂ ਤੁਸੀਂ ਪੁਲ ਕ੍ਰਾਸ ਕਰ ਲਓਗੇ, ਖੱਬੇ ਹੱਥ ਪੰਪ ਆਉਂਦਾ ਜੀ। ਪੰਪ ਵਾਲੀ ਸਾਈਡ ਸੜਕ ਦੇ ਉੱਤੇ ਹੀ ਆਪਣੀ ਸ਼ਾਪ ਹੈ। ਹੁਣ ਆਪਾਂ ਆਪਣੀ ਵੀਡੀਓ ਸਟਾਰਟ ਕਰਦੇ ਹਾਂ ਜੀ। ਸਭ ਤੋਂ ਪਹਿਲਾਂ ਅੱਜ ਆਪਾਂ ਤੁਹਾਨੂੰ ਸੂਟ ਦਿਖਾਉਣੀ ਹੈ ਜੀ। ਮੈਂ ਸੂਟ ਲੈ ਕੇ ਆਈ ਹਾਂ ਜਿਹੜੇ ਤੁਹਾਡੇ ਲਈ ਚਨੂਨ ਦੇ ਸੂਟ ਹੈ ਜੀ। ਪ੍ਰੀਮੀਅਮ ਵਿਸਕੋਸ ਚਨੂਨ ਹੈ ਜੀ, AK tex ਦੀ ਹੈ। ਨਾਲ ਹੈਗਾ ਜੀ ਮਸਲੀਨ ਦਾ ਦੁਪੱਟਾ, ਸੌਰੀ, ਮਸਲੀਨ ਦੀ ਬਾਟਮ ਹੈ ਜੀ। ਕਲਰ ਹੈਗਾ ਪਿਓਰ ਮਜੰਟਾ ਕਲਰ ਹੈ ਜੀ। ਵੀਡੀਓ ਦੇ ਵਿੱਚ ਥੋੜਾ ਜਿਹਾ ਰੈਡਨੈਸ ਤੇ ਆ ਰਿਹਾ ਹੈ। ਪਿਓਰ ਮਜੰਟਾ ਕਲਰ ਹੈ ਜੀ। ਪ੍ਰੀਮੀਅਮ ਚਨੂਨ ਹੈ, ਪ੍ਰੀਮੀਅਮ ਵਿਸਕੋਸ ਚਨੂਨ ਹੈ ਜੀ ਆਪਣੀ AK tex ਦੀ। AK tex ਦੀ ਜੀ ਪ੍ਰੀਮੀਅਮ ਵਿਸਕੋਸ ਚਨੂਨ ਹੈ। ਬਹੁਤ ਸੋਹਣਾ ਰਹਿਣ ਵਾਲਾ ਹੈ ਜੀ ਪ੍ਰਿੰਟ, ਬਹੁਤ ਸੋਹਣਾ ਪ੍ਰਿੰਟ ਹੈ ਜੀ। ਪ੍ਰਿੰਟ ਤੁਸੀਂ ਦੇਖ ਸਕਦੇ ਹੋ। ਨਾਲ ਹੈਗੀ ਹੈ ਜਿਹੜੀ ਪਲੇਨ, ਇਹਦੇ ਨਾਲ ਆਪਾਂ ਬਾਟਮ ਲਗਾਈ ਹੋਈ ਹੈ ਜੀ। ਪਲੇਨ ਮਸਲੀਨ ਦੀ ਜਿਹੜੀ ਬਾਟਮ ਹੈ, ਕੰਪਨੀ ਪਿੱਛੋਂ ਮੈਚਿੰਗ ਐਦਾਂ ਹੀ ਬਣਾ ਕੇ ਭੇਜੀ ਹੈ ਜੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਪ੍ਰੀਮੀਅਮ ਚਨੋਨ ਹੈ ਜੀ, ਵਿਸਕੋਸ ਪ੍ਰੀਮੀਅਮ ਚਨੋਨ ਆ ਗਈ ਆਪਣੀ ਜਿਹੜੀ AK tex ਦੀ ਆ ਗਈ ਜੀ। ਸਟੱਫ ਪ੍ਰੀਮੀਅਮ ਹੈ AK tex ਦੀ, ਜਿਹੜਾ ਇਹਦਾ ਕੰਪਨੀ ਹੈ ਜੀ AK tex ਦੀ ਚਨੋਨ ਹੈ ਇਹ। ਨਾਲ ਇਹਦੇ ਹੈਗੀ ਹੈ ਜੀ ਮਸਲੀਨ ਦੀ ਬਾਟਮ। ਬੜਾ ਸੋਹਣਾ ਸਟੱਫ ਹੈ ਜੀ, ਸਟੱਫ ਦੀ ਕੋਈ ਕਮੀ ਨਹੀਂ ਹੈ। ਔਰ ਇਹ ਉਦਾਂ ਦੀ ਉਹ ਵਾਲੀ ਚਨੋਨ ਨਹੀਂ ਹੈਗੀ ਜੀ ਜਿਹੜੀ ਧੋ ਕੇ ਇਕੱਠੀ ਹੋ ਜੂਗੀ ਜਾਂ ਥੋੜਾ ਜਿਹਾ ਜਿਵੇਂ ਹੁੰਦਾ ਜੀ ਕਈਆਂ ਨੂੰ ਵੀ ਭਾਰਾ ਜਿਹਾ ਹੋ ਜਾਂਦਾ, ਇਹ ਉਹ ਵਾਲੀ ਨਹੀਂ ਜੀ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ। ਇਹਦੇ ਵਿੱਚ ਆਪਣੇ ਕੋਲੇ ਦੋ ਦੋ ਕਲਰ ਦੇ ਜਿਹੜੇ ਸੇਮ ਕਲਰ ਦੇ ਦੋ ਦੋ ਜਿਹੜੇ ਸੂਟ ਅਵੇਲੇਬਲ ਨੇ ਜੀ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ, ਇਹਨਾਂ ਸੂਟਾਂ ਨੂੰ ਬਾਈ ਕਰ ਸਕਦੀਆਂ ਨੇ। ਨੈਕਸਟ ਜਿਹੜਾ ਇਹਦਾ ਕਲਰ ਹੈਗਾ ਜੀ, ਸੀ ਗ੍ਰੀਨ ਕਲਰ ਹੈ। ਸੀ ਗ੍ਰੀਨ ਕਲਰ ਹੈ ਜੀ ਨੈਕਸਟ ਕਲਰ। ਨਾਲ ਇਹਦੇ ਪਲੇਨ ਹੈਗੀ ਹੈ ਜੀ ਬਾਟਮ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਫਾਲ ਤੁਸੀਂ ਸਟੱਫ ਦਾ ਚੈੱਕ ਕਰ ਸਕਦੇ ਹੋ। ਬਹੁਤ ਸੋਹਣਾ ਸਟੱਫ ਹੈ ਜੀ, ਸਟੱਫ ਦੇ ਵਿੱਚ ਕੋਈ ਕਮੀ ਨਹੀਂ ਹੈ। ਔਰ ਜਿਹੜਾ ਇਹਦੇ ਵਿੱਚ ਵੀ ਆਪਣੇ ਕੋਲੇ ਹਨਾ ਡਬਲ ਡਬਲ ਸੂਟ ਨੇ ਜਿਹੜੇ ਸਿੰਗਲ ਕਲਰ ਦੇ ਵਿੱਚ ਅਵੇਲੇਬਲ ਨੇ। ਮਸਲੀਨ ਦੀ ਹੈਗੀ ਹੈ ਜੀ ਨਾਲ ਬਾਟਮ। ਔਰ ਪ੍ਰਾਈਸ ਵੀ ਇਹਦਾ ਕੁਝ ਵੀ ਨਹੀਂ ਹੈ, ਬਹੁਤ ਹੀ ਰੀਜ਼ਨੇਬਲ ਜਿਹੇ ਪ੍ਰਾਈਸ 'ਚ ਆਪਾਂ ਤੁਹਾਡੇ ਲਈ ਇਹ ਚਨੌਨ ਦੇ ਸੂਟ ਵਿਦ ਮਸਲੀਨ ਬਾਟਮ ਲੈ ਕੇ ਆਏ ਹਾਂ। ਪ੍ਰਾਈਸ ਵੀ ਆਪਾਂ ਬਹੁਤ ਰੀਜ਼ਨੇਬਲ ਜਿਹਾ ਪ੍ਰਾਈਸ ਇਹਦਾ ਲੈ ਕੇ ਆਏ ਹਾਂ ਜੀ। ਇਹਦਾ ਪ੍ਰਾਈਸ ਰਹਿਣ ਵਾਲਾ ਜੀ ਸਿਰਫ ਤੇ ਸਿਰਫ ਮਸਲੀਨ ਬਾਟਮ ਦੇ ਨਾਲ ਜਿਹੜੀ ਚਨੂਨ ਦੀ ਰਹੇਗੀ ਜੀ ਸ਼ਰਟ ਔਰ ਨਾਲ ਰਹੇਗੀ ਜੀ ਮਸਲੀਨ ਦੀ ਬਾਟਮ, 1090 ਰੁਪਏ ਦੇ ਵਿੱਚ ਇਹ ਤੁਹਾਨੂੰ ਮਿਲ ਜਾਏਗਾ ਜੀ। 1090 ਰੁਪਏ ਦੇ ਵਿੱਚ ਇਹ ਸੂਟ ਤੁਹਾਨੂੰ ਮਿਲ ਜਾਏਗਾ। ਇਹ ਸੂਟ ਤੁਸੀਂ ਸਾਡੇ ਤੋਂ ਲੈ ਸਕਦੇ ਹੋ 1090 ਰੁਪਏ ਦੇ ਵਿੱਚ। ਔਰ ਜਿਹੜੀਆਂ ਭੈਣਾਂ ਵੀ ਇਹ ਸੂਟ ਨੂੰ ਲੈਣਾ ਚਾਹੁੰਦੀਆਂ ਨੇ, ਉਹ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੀਆਂ ਨੇ। ਜਦੋਂ ਤੁਸੀਂ ਆਰਡਰ ਬੁੱਕ ਕਰੋਗੇ, ਤੁਹਾਨੂੰ ਇਸ ਤੇ ਇੱਕ ਸਪੈਸ਼ਲ ਆਫਰ ਹੋਰ ਮਿਲੇਗੀ।
ਜੋ ਕਿ ਤੁਸੀਂ ਮੇਰੇ ਨਾਲ ਕੰਟੈਕਟ ਕਰੋਗੇ ਤਾਂ ਉਦੋਂ ਹੀ ਮੈਂ ਤੁਹਾਨੂੰ ਦੱਸੂਗੀ। ਜਦੋਂ ਤੁਸੀਂ ਮੈਨੂੰ ਸਕਰੀਨਸ਼ਾਟ ਭੇਜੋਗੇ ਹਨਾ ਸੂਟ ਬਾਈ ਕਰਨ ਲਈ, ਉਦੋਂ ਤੁਹਾਨੂੰ ਉਹ ਸਪੈਸ਼ਲ ਆਫਰ ਬਾਰੇ ਪਤਾ ਲੱਗੇਗਾ ਜੀ। ਦੇਖੋ, ਨੈਕਸਟ ਜਿਹੜਾ ਇਹਦਾ ਸੈਕਿੰਡ ਦੋ ਕਲਰਾਂ ਦੇ ਵਿੱਚ ਆਪਣੇ ਕੋਲ ਇਹ ਸਟਾਕ ਆਇਆ, ਸਿਰਫ ਦੋ ਕਲਰਾਂ ਦੇ ਵਿੱਚ ਹੀ ਆਇਆ ਜੀ। ਕੁਆਂਟੀਟੀ ਬਹੁਤ ਘੱਟ ਹੈ, 4-5 ਸੂਟ ਹੀ ਨੇ। ਬਹੁਤ ਸੋਹਣਾ ਸਟੱਫ ਰਹਿਣ ਵਾਲਾ ਹੈ ਜੀ। ਔਰ ਇਹ ਇਸ ਤੋਂ ਬਾਅਦ ਵੀ ਆਪਾਂ ਦੇਖੀਏ ਐਦਾਂ ਦੇ ਸਟੱਫ ਆਉਂਦੇ ਰਹਿਣਗੇ ਜੀ ਆਉਣ ਵਾਲੇ ਮੌਸਮ ਦੇ ਵਿੱਚ ਇਹੀ ਸਟੱਫ, ਠੀਕ ਹੈ, ਤੁਸੀਂ ਵੇਅਰ ਕਰ ਸਕਦੇ ਹੋ। ਔਰ ਇਸ ਤੋਂ ਬਾਅਦ ਜਿਹੜੀਆਂ ਭੈਣਾਂ ਵੀ ਹਨਾ ਆਪਣਾ ਲੈਣਾ ਚਾਹੁੰਦੀਆਂ ਨੇ ਜੀ ਕਾਟਨ ਦੇ ਸੂਟ, ਉਹ ਵੀ ਆਪਣੇ ਕੋਲ ਅਵੇਲੇਬਲ ਨੇ। ਔਰ ਇਹ ਸੂਟ ਨੇ ਜਿਹੜੇ, ਇਹਦਾ ਕਲਰ ਹੈ ਜੀ, ਇਹਦਾ ਕਲਰ ਪ੍ਰੋਪਰ ਮਜੰਟਾ ਹੈ, ਜ਼ਿਆਦਾ ਬ੍ਰਾਈਟ ਕਲਰ ਨਹੀਂ ਹੈ। ਵੀਡੀਓ ਦੇ ਵਿੱਚ ਕਾਫੀ ਬ੍ਰਾਈਟ ਕਲਰ ਆ ਰਿਹਾ, ਇੰਨਾ ਬ੍ਰਾਈਟ ਨਹੀਂ ਹੈ। ਔਰ ਇਹ ਕਲਰ ਵੀ ਪ੍ਰੋਪਰ ਸੀ ਗ੍ਰੀਨ ਕਲਰ ਹੈ ਜੀ, ਬਹੁਤ ਸੋਹਣਾ ਕਲਰ ਹੈ ਇਹ ਵੀ। ਥੋੜਾ ਜਿਹਾ ਕਲਰ ਦੀ ਟੋਨ ਚੇਂਜ ਆ ਰਹੀ ਹੈ ਜੀ ਵੀਡੀਓ ਦੇ ਵਿੱਚ, ਐਦਾਂ ਦਾ ਕਲਰ ਹੈ ਨਹੀਂ ਜੀ ਜਿੱਦਾਂ ਦੀ ਇਹਦੀ ਟੋਨ ਆ ਰਹੀ ਹੈ। ਕਲਰ ਬਹੁਤ ਸੋਹਣੇ ਸੋਹਣੇ ਕਲਰ ਹੈ ਜੀ, ਮਜੰਟਾ ਔਰ ਸੀ ਗ੍ਰੀਨ ਟੋਨ ਬਹੁਤ ਸੋਹਣੀ ਹੈ ਔਰ ਪ੍ਰਿੰਟ ਵੀ ਬਹੁਤ ਸੋਹਣਾ ਹੈ, ਸਟੱਫ ਵੀ ਬਹੁਤ ਸੋਹਣਾ ਹੈ। ਜਿਹੜੀ ਬਾਟਮ ਹੈ ਜੀ, ਇਹ ਤੇ ਲਾਈਨਿੰਗ ਦੀ ਕੋਈ ਜ਼ਰੂਰਤ ਨਹੀਂ ਹੈ। ਔਰ ਜਿਹੜੀ ਸ਼ਰਟ ਹੈ, ਇਹ ਵਿਦਆਊਟ ਲਾਈਨਿੰਗ ਨਹੀਂ ਬਣੇਗੀ, ਸ਼ਰਟ ਦੇ ਉੱਤੇ ਲਾਈਨਿੰਗ ਜ਼ਰੂਰ ਲਗਾ ਲਿਓ, ਕਿਉਂਕਿ ਬਹੁਤ ਇਹਦਾ ਸਟੱਫ ਦੀ ਕੋਈ ਕਮੀ ਨਹੀਂ ਹੈ ਜੀ। ਇਦਾਂ ਨਹੀਂ ਕੋਈ ਛਿੱਜਣ ਵਾਲਾ ਜਾਂ ਚੁੱਭਣ ਵਾਲਾ ਸਟੱਫ ਨਹੀਂ, ਬਹੁਤ ਸੌਫਟ ਵਾਲਾ ਚਨੂਨ ਹੈ ਇਹ, ਬਹੁਤ ਸੌਫਟ ਵਾਲੀ ਚਨੂਨ ਹੈ ਔਰ ਛਿੱਜਣ ਵਾਲਾ ਵੀ ਸਟੱਫ ਨਹੀਂ ਹੈ, ਕਿਉਂਕਿ ਸਟੱਫ ਕੰਪਨੀ ਦਾ ਸਟੱਫ ਹੈ ਹਨਾ। ਨਵਾਂ ਨਵਾਂ ਇਹ ਲਾਂਚ ਹੋਇਆ ਜੀ ਚਨੂਨ। ਆਪਣੀ ਜਿਹੜੀ ਮਸਲੀਨ ਬਾਟਮ ਦੇ ਨਾਲ ਕੰਪਨੀ ਵੱਲੋਂ ਹੀ ਐਦਾਂ ਮੈਚਿੰਗ ਬਣ ਕੇ ਆਈ ਹੈ। AK tex ਦੀ ਇਹਦੀ ਜਿਹੜੀ ਮੈਚਿੰਗ ਰਹਿਣ ਵਾਲੀ ਹੈ ਜੀ। ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ, 1090। ਇਸ ਤੋਂ ਬਾਅਦ ਜੀ ਆਪਣੇ ਕੋਲੇ ਕਾਟਨ ਦੇ ਸੂਟ ਸੀਗੇ ਜਿਹੜੇ, ਉਹ ਲਾਸਟ ਸਟਾਕ ਹੈ ਜੀ ਕਾਟਨ ਦਾ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਇਹ, ਜਲਦੀ ਤੋਂ ਜਲਦੀ ਤੁਸੀਂ ਇਹ ਬਾਏ ਕਰ ਸਕਦੇ ਹੋ। ਸਪੈਸ਼ਲ ਆਫਰ ਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਦੇਵਾਂਗੇ ਜੀ। ਜਲਦੀ ਤੋਂ ਜਲਦੀ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰੋ। ਔਰ ਸੋਹਣੇ ਸੋਹਣੇ ਸੂਟ ਹੈ ਜਿਹੜੇ ਕਾਟਨ ਦੇ ਵੀ, ਤੁਸੀਂ ਘਰ ਪਾਉਣ ਲਈ ਜਾਂ ਨੈਕਸਟ ਆਉਣ ਵਾਲੇ ਮੌਸਮ ਦੇ ਲਈ ਵੀ ਲੈ ਸਕਦੇ ਹੋ, ਕਿਉਂਕਿ ਜਦੋਂ ਨੈਕਸਟ ਗਰਮੀ ਆਏਗੀ ਉਸ ਤੋਂ ਪਹਿਲਾਂ ਤੁਸੀਂ ਇਹ ਬਣਾ ਕੇ ਹਨਾ ਆਪਣੇ ਪਾ ਸਕਦੇ ਹੋ। ਗਰਮੀ ਤੋਂ ਪਹਿਲਾਂ ਪਹਿਲਾਂ ਇਹ ਬਣ ਜਾਣਗੇ ਤੁਹਾਡੇ, ਅਗਲੀ ਗਰਮੀ ਆਉਣ ਤੋਂ ਪਹਿਲਾਂ। ਜਿਹੜੀਆਂ ਭੈਣਾਂ ਨੇ ਹੁਣ ਬਣਾ ਵੀ ਲਏ, ਉਹਨਾਂ ਲਈ ਵੀ ਫਾਇਦੇ 'ਚ ਹੈ। ਜਦੋਂ ਮੌਸਮ ਸਟਾਰਟ ਹੁੰਦਾ ਜੀ, ਗਰਮੀ ਜਾਂ ਸਰਦੀ ਜਦੋਂ ਵੀ ਹਨਾ, ਉਸ ਤੋਂ ਮਤਲਬ ਉਦੋਂ ਕੱਪੜਾ ਸਾਰਾ ਮਹਿੰਗਾ ਹੁੰਦਾ। ਹੌਲੀ ਹੌਲੀ ਸਟੱਫ ਜਿਵੇਂ ਜਿਵੇਂ ਮਾਰਕੀਟ ਦੇ ਵਿੱਚ ਮਤਲਬ ਟਾਈਮ ਹੋਈ ਜਾਂਦਾ ਜੀ, ਵੈਦਰ ਚੇਂਜ ਹੋਣ ਤੋਂ ਪਹਿਲਾਂ ਪਹਿਲਾਂ ਹਨਾ ਉਹ ਕੱਪੜਾ ਮਤਲਬ ਸਸਤਾ। ਜਿਵੇਂ ਹੁਣ ਗਰਮੀ ਲਗਾ ਲਓ ਜੀ, ਗਰਮੀ ਦਾ ਸਟੱਫ ਹੈ ਆਪਣਾ, ਹੁਣ ਆਪਾਂ ਨੂੰ ਘੱਟ ਰੇਟ ਵਿੱਚ ਅਸੀਂ ਤੁਹਾਨੂੰ ਗਰਮੀ ਦਾ ਸਟੱਫ ਦੇ ਰਹੇ ਹਾਂ। ਇਸ ਤੋਂ ਬਾਅਦ ਜਦੋਂ ਮਤਲਬ ਸਟਾਰਟਿੰਗ ਹੋਏਗੀ ਜੀ ਗਰਮੀ ਦੀ, ਉਦੋਂ ਇਹਨਾਂ ਦੇ ਰੇਟ ਹਨਾ ਪਲੱਸ ਹੋ ਜਾਂਦੇ ਨੇ। ਤੁਹਾਨੂੰ ਪਤਾ ਹੀ ਹੈ, ਸਾਰਿਆਂ ਭੈਣਾਂ ਨੂੰ ਪਤਾ ਹੈ, ਜਿਹੜੀਆਂ ਭੈਣਾਂ ਨੈਕਸਟ ਗਰਮੀ ਦੇ ਲਈ ਵੀ ਲੈ ਕੇ ਰੱਖਣਾ ਚਾਹੁੰਦੀਆਂ ਨੇ। ਬਹੁਤ ਸੋਹਣੀਆਂ ਪ੍ਰਿੰਟਾਂ ਦੇ ਵਿੱਚ ਬਹੁਤ ਸੋਹਣੇ ਸੋਹਣਾ ਸਟੱਫ ਹੈ ਜਿਹੜਾ ਬਹੁਤ ਵਧੀਆ ਅਸੀਂ ਲੈ ਕੇ ਆਏ ਹਾਂ। ਔਰ ਸਟੱਫ ਵੀ ਬਹੁਤ ਸੋਹਣਾ ਹੈ। ਪ੍ਰਿੰਸੈਸ ਤੇ ਆਪਣਾ ਸਾਹਿਬਾ ਦੇ ਆਲ ਓਵਰ ਸੂਟ ਨੇ ਜੀ, ਮਿਕਸ ਹੋਏ ਪਏ ਨੇ ਇਹ ਸਾਰੇ। ਕੋਈ ਪ੍ਰਿੰਸੈਸ ਦਾ, ਕੋਈ ਸਾਹਿਬਾ ਦਾ, ਇੱਕ ਰੇਟ ਦੇ ਵਿੱਚ ਹੀ ਤੁਹਾਨੂੰ ਲੱਗ ਜਾਣਗੇ। ਬਹੁਤ ਸੋਹਣਾ ਸਟੱਫ ਹੈ ਜੀ। ਪ੍ਰਾਈਸ ਆਪਾਂ ਰੱਖਤਾ ਜੀ ਇਹਦਾ, ਬਹੁਤ ਹੀ ਘੱਟ ਪ੍ਰਾਈਸ ਹੈ ਜੀ ਇਹਨਾਂ ਦਾ। ਔਰ ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਲਓ ਫਟਾਫਟ। ਦੋ ਜਿਹੜੇ ਸੂਟ, ਦੋ ਜਾਂ ਚਾਰ ਸੂਟ ਵੱਧੋ ਵੱਧ ਬਾਈ ਕਰਨਗੀਆਂ, ਉਹਨਾਂ ਨੂੰ ਉਨੀ ਹੀ ਜ਼ਿਆਦਾ ਆਪਾਂ ਆਫਰ ਤੇ ਸੂਟ ਦੇਣ ਵਾਲੇ ਆ।
ਇਸ ਤੋਂ ਬਾਅਦ ਥੋੜ੍ਹੀਆਂ ਜਿਹੀ ਆਪਣੇ ਕੋਲੇ ਮੈਚਿੰਗਾਂ ਬਾਕੀ ਨੇ ਜੀ, ਕਿਉਂਕਿ ਮਤਲਬ ਇੱਕ ਥਾਨ ਦੇ ਉੱਤੇ ਇਹ ਦੋ ਦੋ ਸੂਟ ਆਉਂਦੇ ਨੇ ਜੀ, ਮਤਲਬ ਹਨਾ ਇੱਕ ਇੱਕ ਜਿਹੜੇ ਸਿੰਗਲ ਸਿੰਗਲ ਸੂਟ ਰਹਿ ਗਿਆ ਜੀ, ਸਿੰਗਲ ਸੂਟ ਹੈ, ਲਾਸਟ ਪੀਸ ਨੇ, ਬਸ ਲਾਸਟ ਇਹੀ ਪੀਸ ਨੇ ਆਪਣੇ ਕੋਲੇ। ਜਿਹੜੀਆਂ ਭੈਣਾਂ ਵੀ ਲੈਣਾ ਚਾਹੁੰਦੀਆਂ ਨੇ ਲੈ ਸਕਦੀਆਂ ਨੇ ਫਟਾਫਟ। ਇਹਦੇ ਵਿੱਚ ਇੱਕ ਹੋਰ ਕਲਰ ਹੈ ਜੀ ਕਾਪਰ। ਬਹੁਤ ਸੋਹਣੇ ਇਹ ਸੂਟ ਰਹਿਣ ਵਾਲੇ ਨੇ ਜੀ। ਜਲਦੀ ਜਲਦੀ ਆਪਣੇ ਆਪਣੇ ਸੂਟ ਲੈ ਲਓ, ਕਿਉਂਕਿ ਇਹ ਸਿੰਗਲ ਸਿੰਗਲ ਲਾਸਟ ਪੀਸ ਰਹਿ ਗਏ ਨੇ ਜੀ। ਹੁਣ ਬਸ ਇਸ ਤੋਂ ਬਾਅਦ ਆਪਾਂ ਕਾਟਨ ਦੇ ਪੀਸ ਨਹੀਂ ਪਾਵਾਂਗੇ, ਮਤਲਬ ਕਾਟਨ ਦੇ ਸੂਟ ਨਹੀਂ ਪਾਵਾਂਗੇ ਐਦਾਂ ਦੇ ਪ੍ਰਿੰਟਡ ਕਾਟਨ ਦੇ। ਇਸ ਤੋਂ ਬਾਅਦ ਨਵੇਂ ਨਵੇਂ ਚੀਜ਼ਾਂ ਆਉਣਗੀਆਂ ਜੀ, ਜਿਹਨੂੰ ਆਪਾਂ ਜਿਵੇਂ ਹੁਣ ਚਨੋਨ ਲੈ ਕੇ ਆਏ ਆ, ਸ਼ਿਮਰ ਵਗੈਰਾ ਨਵੀਂ ਤੋਂ ਨਵੀਂ ਹਨਾ ਆਪਾਂ ਵੈਰਾਈਟੀ ਜਿਹੜੀ ਮਾਰਕੀਟ ਦੇ ਵਿੱਚ ਨਵੀਂ ਵੈਰਾਈਟੀ ਆਉਂਦੀ ਆ, ਆਪਾਂ ਉਹ ਵੀ ਵੈਰਾਈਟੀ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਇਹ ਲਾਸਟ ਪੀਸ ਨੇ ਜੀ, ਥਾਨ ਦੇ ਉੱਪਰ ਦੋ ਦੋ ਸੂਟ ਹੁੰਦੇ ਨੇ, ਲਾਸਟ ਲਾਸਟ ਪੀਸ ਰਹਿ ਗਿਆ ਜੀ ਇਹ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਜਿੱਦਾਂ ਇਹ ਦੋ ਸੂਟ ਸੀਗੇ ਜੀ ਥਾਨ ਦੇ ਉੱਤੇ, ਤੇ ਇਹ ਦੋਨੇ ਸੂਟ ਹੀ ਨੇ ਹਨਾ, ਇੱਕ ਆ ਪਿਆ ਜੀ ਇਹਦੇ ਨਾਲ ਦਾ ਔਰ ਇੱਕ ਨੀਚੇ। ਇਹ ਮਤਲਬ ਦੋ ਸੂਟ ਹੀ ਨੇ ਆਪਣੇ ਕੋਲੇ, ਮਤਲਬ ਪੂਰੇ ਥਾਨ ਹੀ ਇਹ ਇੱਕ ਹਿਸਾਬ ਦਾ ਲਗਾ ਲਓ ਦੋ ਸੂਟਾਂ ਦਾ ਪਿਆ ਆਪਣੇ ਕੋਲੇ। ਔਰ ਇੱਕ ਇਹ ਜਿਹੜੀਆਂ ਭੈਣਾਂ ਵੀ ਇਹਨਾਂ ਦੇ ਵਿੱਚੋਂ ਜਲਦੀ ਜਲਦੀ ਸੂਟ ਲੈਣਾ ਚਾਹੁੰਦੀਆਂ ਨੇ ਜੀ, ਲੈ ਸਕਦੀਆਂ ਨੇ। ਔਰ ਆਪਣੇ ਜਿਹੜੇ ਇਹ ਚਨੌਨ ਦੇ ਸੂਟ ਮੈਂ ਤੁਹਾਨੂੰ ਦਿਖਾਏ ਨੇ ਜੀ, ਬਹੁਤ ਸੋਹਣਾ ਸਟੱਫ ਹੈ ਜੀ। ਆਪਾਂ ਇਹਨਾਂ ਨੂੰ ਕੱਟ ਪੀਸ ਦੇ ਵਿੱਚ ਵੀ ਲੈ ਕੇ ਆਏ ਸੀ, ਬਹੁਤ ਵਧੀਆ ਰਿਜ਼ਲਟ ਨਿਕਲਿਆ ਜੀ ਇਹਨਾਂ ਦਾ। ਜਿਹੜੀਆਂ ਭੈਣਾਂ ਨੇ ਵੀ ਚਨੌਨ ਦੇ ਕੱਟ ਪੀਸਾਂ ਦੇ ਵਿੱਚ ਦਾਸ ਬ੍ਰਾਂਡ ਦੇ ਲੈ ਕੇ ਆਏ ਸੀ, ਤੇ ਹੁਣ ਆਪਾਂ ਲੈ ਕੇ ਆਏ ਜੀ AK tex ਦੇ ਕੱਟ ਪੀਸਾਂ 'ਚ ਆਪਾਂ ਰੇਟ ਰੱਖਿਆ ਸੀ ਜੀ ਇਹਦਾ 200 ਰੁਪਏ ਮੀਟਰ। ਤੇ ਹੁਣ ਇਹ ਸੂਟ ਲਗਾ ਲਓ ਜੀ ਤੁਹਾਨੂੰ 1090 ਰੁਪਏ ਦੇ ਵਿੱਚ ਮਸਲੀਨ ਦੀ ਬਾਟਮ ਨਾਲ ਮੈਚਿੰਗ ਸੂਟ ਦੇ ਰਹੇ ਹਾਂ ਜੀ, ਫਰੈਸ਼ ਦੇ ਵਿੱਚ। ਬਹੁਤ ਸੋਹਣਾ ਸਟੱਫ ਹੈ। ਜਿਹੜੀ ਭੈਣ ਵੀ ਲੈਣਾ ਚਾਹੁੰਦੀ ਹੈ, ਜਲਦੀ ਤੋਂ ਜਲਦੀ ਆਰਡਰ ਬੁੱਕ ਕਰੋ ਔਰ ਆਪਣੇ ਸੋਹਣੇ ਸੋਹਣੇ ਸੂਟ ਖਰੀਦੋ ਜੀ। ਅੱਜ ਦੀ ਵੀਡੀਓ ਆਪਾਂ ਛੋਟੀ ਜਾਣ ਕੇ ਬਣਾ ਰਹੇ ਹਾਂ ਜੀ, ਕਿਉਂਕਿ ਦੇਖਣੀ ਵੀ ਆਸਾਨ ਹੋ ਜਾਂਦੀ ਹੈ। ਔਰ ਕਈ ਭੈਣਾਂ ਦੀ ਮੰਗ ਸੀ ਕਿ ਸਾਨੂੰ ਦੁਬਾਰਾ ਜਿਹੜੇ ਕਾਟਨ ਦੇ ਪ੍ਰਿੰਟ ਨੇ ਦੁਬਾਰਾ ਦਿਖਾ ਦਿਓ, ਤੇ ਮੇਰੇ ਤੋਂ ਫੋਟੋ ਮੰਗ ਰਹੀ ਸੀ। ਮੈਂ ਦੁਬਾਰਾ ਤੋਂ ਕਾਟਨ ਦੇ ਪ੍ਰਿੰਟ ਦੀ ਦੁਬਾਰਾ ਤੋਂ ਨਾਲ ਲਗਾ ਕੇ ਵੀਡੀਓ ਅਪਲੋਡ ਕਰ ਰਹੀ ਹਾਂ। ਜਿਹੜੀਆਂ ਭੈਣਾਂ ਨੇ ਵੀ ਮਤਲਬ ਰਹਿ ਗਈਆਂ ਕਾਟਨ ਦੇ ਪ੍ਰਿੰਟ ਲੈਣ ਕਣੀ, ਉਹ ਲੈ ਸਕਦੀਆਂ ਨੇ, ਕਿਉਂਕਿ ਹੁਣ ਮੌਸਮ ਜਾ ਰਿਹਾ ਹੈ। ਜਿਹੜੀਆਂ ਮੇਰੀਆਂ ਟੀਚਰ ਭੈਣਾਂ ਨੇ, ਉਹ ਮੈਨੂੰ ਜ਼ਿਆਦਾ ਮਤਲਬ ਮੈਸੇਜ ਕਰਦੀਆਂ ਨੇ ਕਿ ਮਤਲਬ ਇੱਕ ਵਾਰੀ ਕਾਟਨ ਦੇ ਪ੍ਰਿੰਟ ਦੀ ਵੀਡੀਓ ਦੁਬਾਰਾ ਪਾ ਦਿਓ। ਨੈਕਸਟ ਸੀਜ਼ਨ ਦੇ ਲਈ ਉਹ ਆਪਣੇ ਸੂਟ ਲੈ ਕੇ ਰੱਖਣਾ ਚਾਹੁੰਦੀਆਂ ਨੇ, ਮਤਲਬ ਸੀਜ਼ਨ ਤੋਂ ਪਹਿਲਾਂ ਹੀ ਉਹ ਸਟਿਚ ਕਰਵਾ ਲੈਣਗੀਆਂ, ਉਸ ਤੋਂ ਬਾਅਦ ਹਨਾ ਸੀਜ਼ਨ ਦੇ ਵਿੱਚ ਵਧੀਆ ਆਰਾਮ ਨਾਲ ਪਾ ਸਕਦੀਆਂ ਨੇ। ਆਪਾਂ ਆਪਣੀ ਵੀਡੀਓ ਨੂੰ ਹੁਣ ਇੱਥੇ ਐਂਡ ਕਰਦੇ ਹਾਂ ਜੀ। ਮੇਰਾ ਵਿੱਚ ਵੀਡੀਓ ਦੇ ਵਿੱਚ ਨੀਚੇ ਨੰਬਰ ਚੱਲ ਰਿਹਾ, ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ, ਵੀਡੀਓ ਦੇ ਨੀਚੇ ਮੇਰਾ ਨੰਬਰ ਚੱਲ ਰਿਹਾ ਜੀ। ਤੁਸੀਂ ਆਪਣਾ ਵੀਡੀਓ ਨੰਬਰ ਦੇ ਉੱਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਜਲਦੀ ਤੋਂ ਜਲਦੀ ਸੋਹਣੇ ਸੋਹਣੇ ਸੂਟ ਬਾਏ ਕਰ ਸਕਦੇ ਹੋ। ਮੇਰੀ ਵੀਡੀਓ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।